ਅਰਦਾਸਾਂ ਕੰਮ ਆ ਰਹੀਆਂ ਨੇ, ਅਰਦਾਸਾਂ ਕਰੀਏ ਆਪਾਂ ਸਾਰੇ ਜਾਣੇ, ਵੀਰ ਜਲਦੀ ਠੀਕ ਹੋਵੇ। ਤੇ ਡਾਕਟਰਾਂ ਦੇ ਦੱਸਣ ਨਾਲ ਅੰਦਰ ਸਾਰੇ ਖੜੇ ਸੀ ਆਰਟਿਸਟ, ਸਾਰੇ ਭਰਾ ਦੱਸ ਰਹੇ ਨੇ ਕਿ ਹੁਣ ਰਿਕਵਰ ਹੋ ਰਹੇ ਨੇ। ਸੋ ਆਪਾਂ ਸਾਰੇ ਜਾਣੇ ਮਿਲ ਕੇ ਅਰਦਾਸ ਕਰੀਏ, ਭਰਾ ਜਲਦੀ ਠੀਕ ਹੋਵੇ, ਆਪਣੇ ਪਰਿਵਾਰ ਚ ਆਵੇ, ਉਹਨੂੰ ਅਸੀਂ ਉੱਦਾਂ ਹੀ ਸਟੇਜਾਂ ਤੇ ਦੇਖੀਏ ਜਦੋਂ ਲੋਕਾਂ ਦੇ ਵਿੱਚ ਉਹ ਆਪਣੇ ਪਰਫਾਰਮ ਕਰਨ ਜਾਂਦੇ ਨੇ। ਸੋ ਪਰ ਇਹ ਬਹੁਤ ਇੱਕ ਔਖਾ ਸਮਾਂ ਹੈ ਪਰਿਵਾਰ ਦੇ ਉੱਤੇ ਵੀ, ਪਰ ਵੱਡੀ ਗੱਲ ਇਹ ਹੈ ਕਿ ਅੱਜ ਹਰ ਪੰਜਾਬੀ, ਹਰ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਉਸ ਭਰਾ ਲਈ। ਸੋ ਇਹ ਪੰਜਾਬੀਅਤ ਦਾ ਇੱਕ ਬਹੁਤ ਬੜਾ ਸੰਦੇਸ਼ ਹੈ ਔਰ ਪਿਆਰ ਦਾ ਇੱਕ ਬਹੁਤ ਬੜਾ ਸੰਦੇਸ਼ ਹੈ। ਇਦਾਂ ਹੀ ਅਰਦਾਸਾਂ ਕਰਦੇ ਰਹੋ ਤੇ ਜਲਦੀ ਉਹ ਭਰਾ ਜਲਦੀ ਠੀਕ ਹੋਵੇ। Thank you ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਅਰਦਾਸ ਕਰਿਓ, ਅਰਦਾਸਾਂ ਹੀ ਕੰਮ ਆ ਰਹੀਆਂ ਨੇ। ਕੱਲ ਕੋਈ ਡਾਕਟਰਾਂ ਦੀ ਹੋਰ ਕਹਿਣ ਦਾ ਰੀਜ਼ਨ ਸੀ, ਅੱਜ ਇਹ ਰੀਜ਼ਨ ਵੀ ਹੋਰ ਅਰਦਾਸਾਂ ਕੰਮ ਆ ਰਹੀਆਂ ਨੇ। ਵੱਧ ਤੋਂ ਵੱਧ ਅਰਦਾਸ ਕਰਿਓ ਬਾਈ, ਬਸ ਇਹੀ ਹੈ ਤੁਹਾਨੂੰ ਸਭ ਨੂੰ ਬੇਨਤੀ ਹੈ।
ਕਹਿੰਦੇ ਰਿਸਪੌਂਡ ਕਰਨਾ ਵੀ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਅੱਖਾਂ 'ਚੋਂ ਅੱਥਰੂ ਆ ਗਏ ਉਹਨਾਂ ਦੇ।
ਮਾਂ ਤੇ ਮਾਂ ਜੀ, ਰੱਬ ਨੂੰ ਵੀ ਮੁੜਨਾ ਪੈਂਦਾ। ਪਰ ਜਿਹੜੀ ਆਪਾਂ ਸਾਰੇ ਭਰਾ ਬੱਚਾ ਬੱਚਾ ਅਰਦਾਸ ਕਰ ਰਿਹਾ ਜੀ, ਉਹ ਸੱਚੇ ਪਾਤਸ਼ਾਹ ਨੂੰ ਸੁਣਨਾ ਪੈਣਾ। ਤੇ ਬਸ ਬੇਨਤੀ ਹੈ, ਸਾਰੇ ਭਰਾ ਅਰਦਾਸ ਕਰਿਓ, ਸਾਡਾ ਭਰਾ ਫੇਰ ਉਦਾਂ ਹੀ ਸਟੇਜਾਂ ਤੇ ਆ ਜਾਏ। ਹੱਥ ਜੋੜ ਕੇ ਬੇਨਤੀ ਸਾਹਿਬ, ਮਿਹਰਬਾਨੀ।
ਅਰਦਾਸਾਂ ਕੰਮ ਆ ਰਹੀਆਂ ਨੇ, ਅਰਦਾਸਾਂ ਕਰੀਏ ਆਪਾਂ ਸਾਰੇ ਜਾਣੇ, ਵੀਰ ਜਲਦੀ ਠੀਕ ਹੋਵੇ। ਤੇ ਡਾਕਟਰਾਂ ਦੇ ਦੱਸਣ ਨਾਲ ਅੰਦਰ ਸਾਰੇ ਖੜੇ ਸੀ ਆਰਟਿਸਟ, ਸਾਰੇ ਭਰਾ ਦੱਸ ਰਹੇ ਨੇ ਕਿ ਹੁਣ ਰਿਕਵਰ ਹੋ ਰਹੇ ਨੇ। ਸੋ ਆਪਾਂ ਸਾਰੇ ਜਾਣੇ ਮਿਲ ਕੇ ਅਰਦਾਸ ਕਰੀਏ, ਭਰਾ ਜਲਦੀ ਠੀਕ ਹੋਵੇ, ਆਪਣੇ ਪਰਿਵਾਰ ਚ ਆਵੇ, ਉਹਨੂੰ ਅਸੀਂ ਉੱਦਾਂ ਹੀ ਸਟੇਜਾਂ ਤੇ ਦੇਖੀਏ ਜਦੋਂ ਲੋਕਾਂ ਦੇ ਵਿੱਚ ਉਹ ਆਪਣੇ ਪਰਫਾਰਮ ਕਰਨ ਜਾਂਦੇ ਨੇ। ਸੋ ਪਰ ਇਹ ਬਹੁਤ ਇੱਕ ਔਖਾ ਸਮਾਂ ਹੈ ਪਰਿਵਾਰ ਦੇ ਉੱਤੇ ਵੀ, ਪਰ ਵੱਡੀ ਗੱਲ ਇਹ ਹੈ ਕਿ ਅੱਜ ਹਰ ਪੰਜਾਬੀ, ਹਰ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਉਸ ਭਰਾ ਲਈ। ਸੋ ਇਹ ਪੰਜਾਬੀਅਤ ਦਾ ਇੱਕ ਬਹੁਤ ਬੜਾ ਸੰਦੇਸ਼ ਹੈ ਔਰ ਪਿਆਰ ਦਾ ਇੱਕ ਬਹੁਤ ਬੜਾ ਸੰਦੇਸ਼ ਹੈ। ਇਦਾਂ ਹੀ ਅਰਦਾਸਾਂ ਕਰਦੇ ਰਹੋ ਤੇ ਜਲਦੀ ਉਹ ਭਰਾ ਜਲਦੀ ਠੀਕ ਹੋਵੇ। Thank you ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਅਰਦਾਸ ਕਰਿਓ, ਅਰਦਾਸਾਂ ਹੀ ਕੰਮ ਆ ਰਹੀਆਂ ਨੇ। ਕੱਲ ਕੋਈ ਡਾਕਟਰਾਂ ਦੀ ਹੋਰ ਕਹਿਣ ਦਾ ਰੀਜ਼ਨ ਸੀ, ਅੱਜ ਇਹ ਰੀਜ਼ਨ ਵੀ ਹੋਰ ਅਰਦਾਸਾਂ ਕੰਮ ਆ ਰਹੀਆਂ ਨੇ। ਵੱਧ ਤੋਂ ਵੱਧ ਅਰਦਾਸ ਕਰਿਓ ਬਾਈ, ਬਸ ਇਹੀ ਹੈ ਤੁਹਾਨੂੰ ਸਭ ਨੂੰ ਬੇਨਤੀ ਹੈ।
ਕਹਿੰਦੇ ਰਿਸਪੌਂਡ ਕਰਨਾ ਵੀ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਅੱਖਾਂ 'ਚੋਂ ਅੱਥਰੂ ਆ ਗਏ ਉਹਨਾਂ ਦੇ।
ਮਾਂ ਤੇ ਮਾਂ ਜੀ, ਰੱਬ ਨੂੰ ਵੀ ਮੁੜਨਾ ਪੈਂਦਾ। ਪਰ ਜਿਹੜੀ ਆਪਾਂ ਸਾਰੇ ਭਰਾ ਬੱਚਾ ਬੱਚਾ ਅਰਦਾਸ ਕਰ ਰਿਹਾ ਜੀ, ਉਹ ਸੱਚੇ ਪਾਤਸ਼ਾਹ ਨੂੰ ਸੁਣਨਾ ਪੈਣਾ। ਤੇ ਬਸ ਬੇਨਤੀ ਹੈ, ਸਾਰੇ ਭਰਾ ਅਰਦਾਸ ਕਰਿਓ, ਸਾਡਾ ਭਰਾ ਫੇਰ ਉਦਾਂ ਹੀ ਸਟੇਜਾਂ ਤੇ ਆ ਜਾਏ। ਹੱਥ ਜੋੜ ਕੇ ਬੇਨਤੀ ਸਾਹਿਬ, ਮਿਹਰਬਾਨੀ।
ਅਰਦਾਸਾਂ ਕੰਮ ਆ ਰਹੀਆਂ ਨੇ, ਅਰਦਾਸਾਂ ਕਰੀਏ ਆਪਾਂ ਸਾਰੇ ਜਾਣੇ, ਵੀਰ ਜਲਦੀ ਠੀਕ ਹੋਵੇ। ਤੇ ਡਾਕਟਰਾਂ ਦੇ ਦੱਸਣ ਨਾਲ ਅੰਦਰ ਸਾਰੇ ਖੜੇ ਸੀ ਆਰਟਿਸਟ, ਸਾਰੇ ਭਰਾ ਦੱਸ ਰਹੇ ਨੇ ਕਿ ਹੁਣ ਰਿਕਵਰ ਹੋ ਰਹੇ ਨੇ। ਸੋ ਆਪਾਂ ਸਾਰੇ ਜਾਣੇ ਮਿਲ ਕੇ ਅਰਦਾਸ ਕਰੀਏ, ਭਰਾ ਜਲਦੀ ਠੀਕ ਹੋਵੇ, ਆਪਣੇ ਪਰਿਵਾਰ ਚ ਆਵੇ, ਉਹਨੂੰ ਅਸੀਂ ਉੱਦਾਂ ਹੀ ਸਟੇਜਾਂ ਤੇ ਦੇਖੀਏ ਜਦੋਂ ਲੋਕਾਂ ਦੇ ਵਿੱਚ ਉਹ ਆਪਣੇ ਪਰਫਾਰਮ ਕਰਨ ਜਾਂਦੇ ਨੇ। ਸੋ ਪਰ ਇਹ ਬਹੁਤ ਇੱਕ ਔਖਾ ਸਮਾਂ ਹੈ ਪਰਿਵਾਰ ਦੇ ਉੱਤੇ ਵੀ, ਪਰ ਵੱਡੀ ਗੱਲ ਇਹ ਹੈ ਕਿ ਅੱਜ ਹਰ ਪੰਜਾਬੀ, ਹਰ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਉਸ ਭਰਾ ਲਈ। ਸੋ ਇਹ ਪੰਜਾਬੀਅਤ ਦਾ ਇੱਕ ਬਹੁਤ ਬੜਾ ਸੰਦੇਸ਼ ਹੈ ਔਰ ਪਿਆਰ ਦਾ ਇੱਕ ਬਹੁਤ ਬੜਾ ਸੰਦੇਸ਼ ਹੈ। ਇਦਾਂ ਹੀ ਅਰਦਾਸਾਂ ਕਰਦੇ ਰਹੋ ਤੇ ਜਲਦੀ ਉਹ ਭਰਾ ਜਲਦੀ ਠੀਕ ਹੋਵੇ। Thank you ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਅਰਦਾਸ ਕਰਿਓ, ਅਰਦਾਸਾਂ ਹੀ ਕੰਮ ਆ ਰਹੀਆਂ ਨੇ।
ਕੱਲ ਕੋਈ ਡਾਕਟਰਾਂ ਦੀ ਹੋਰ ਕਹਿਣ ਦਾ ਰੀਜ਼ਨ ਸੀ, ਅੱਜ ਇਹ ਰੀਜ਼ਨ ਵੀ ਹੋਰ ਅਰਦਾਸਾਂ ਕੰਮ ਆ ਰਹੀਆਂ ਨੇ। ਵੱਧ ਤੋਂ ਵੱਧ ਅਰਦਾਸ ਕਰਿਓ ਬਾਈ, ਬਸ ਇਹੀ ਹੈ ਤੁਹਾਨੂੰ ਸਭ ਨੂੰ ਬੇਨਤੀ ਹੈ।
ਕਹਿੰਦੇ ਰਿਸਪੌਂਡ ਕਰਨਾ ਵੀ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਅੱਖਾਂ 'ਚੋਂ ਅੱਥਰੂ ਆ ਗਏ ਉਹਨਾਂ ਦੇ।
ਮਾਂ ਤੇ ਮਾਂ ਜੀ, ਰੱਬ ਨੂੰ ਵੀ ਮੁੜਨਾ ਪੈਂਦਾ। ਪਰ ਜਿਹੜੀ ਆਪਾਂ ਸਾਰੇ ਭਰਾ ਬੱਚਾ ਬੱਚਾ ਅਰਦਾਸ ਕਰ ਰਿਹਾ ਜੀ, ਉਹ ਸੱਚੇ ਪਾਤਸ਼ਾਹ ਨੂੰ ਸੁਣਨਾ ਪੈਣਾ। ਤੇ ਬਸ ਬੇਨਤੀ ਹੈ ਸਾਰੇ ਭਰਾ ਅਰਦਾਸ ਕਰਿਓ, ਸਾਡਾ ਭਰਾ ਫੇਰ ਉਦਾਂ ਹੀ ਸਟੇਜਾਂ ਤੇ ਆਵੇ। ਹੱਥ ਜੋੜ ਕੇ ਬੇਨਤੀ ਸਾਨੂੰ, ਮਿਹਰਬਾਨੀ।